ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਦੇੜ ਦੇ ਮਸਲੇ ਤੇ ਜਿਹੜੀ ਸਰਕਾਰ ਨੇ ਨੰਦੇੜ ਗੁਰਦੁਆਰਾ ਕਮੇਟੀ ਨੂੰ ਆਪਣੇ ਕਬਜ਼ੇ 'ਚ ਲੈਣ ਦੀ ਗੱਲ ਕੀਤੀ ਸੀ, ਮੈਨੂੰ ਇਸ ਗੱਲ ਦੀ ਖੁਸ਼ੀ ਹੈਗੀ ਵੀ ਸਰਕਾਰ ਨੇ ਉਹ ਆਰਡਰ ਆਪਣਾ ਵਾਪਸ ਲੈ ਲਿਆ। ਮੈਂ ਮੁੱਖ ਮੰਤਰੀ ਸ਼੍ਰੀ ਸ਼ਿੰਦੇ ਜੀ ਦਾ ਔਰ ਮਹਾਰਾਸ਼ਟਰ ਸਰਕਾਰ ਦਾ ਧੰਨਵਾਦੀ ਹੈਗਾ, ਜਿਹੜਾ ਕਿ ਉਹਨਾਂ ਨੇ ਬੜਾ ਟਾਈਮਲੀ ਐਕਸ਼ਨ ਲੈ ਕੇ ਸਿੱਖ ਕੌਮ ਦੀ ਰੁਸਵਾਈ ਤੋਂ ਵੀ ਉਹ ਬਚੇ ਔਰ ਸਿੱਖਾਂ ਦੇ ਵਿੱਚ ਜਿਹੜੀ ਨਿਰਾਸ਼ਤਾ ਆਈ ਸੀ, ਉਹ ਵੀ ਨਿਰਾਸ਼ਤਾ ਜਿਹੜੀ ਹੈ ਉਹ ਉਹ ਖਤਮ ਹੋਈ ਹੈ। ਕਿ ਇਹ ਗੁਰਦੁਆਰੇ ਜਿਹੜੇ ਹੈਗੇ, ਇਹ ਸਰਕਾਰ ਨੂੰ ਮੈਂ ਬੇਨਤੀ ਕਰਾਂਗਾ ਵੀ ਤੁਹਾਡੇ ਕੋਲ ਬੜੇ ਹੋਰ ਕੰਮ ਹੈਗੇ, ਤੁਸੀਂ ਉਹ ਕੰਮ ਕਰੋ। ਬਹੁਤ ਕੰਮ ਪੈਂਡਿੰਗ ਹੈਗੇ, ਪੰਦਰਾਂ ਪੰਦਰਾਂ ਸਾਲ ਹੋ ਗਏ ਤੁਹਾਨੂੰ ਰਾਜ ਕਰਦੇ ਆ, ਤੁਹਾਡੇ ਕੋਲ ਬੜੇ ਕੰਮ ਹਨ ਕਰਨ ਵਾਸਤੇ, ਲੋਕ ਲੋਕ ਭਲਾਈ ਦੇ ਬੜੇ ਕੰਮ ਹਨ। ਗੁਰਦੁਆਰਿਆਂ ਪਿੱਛੇ ਨਾ ਪਵੋ, ਗੁਰਦੁਆਰੇ ਸਿੱਖਾਂ ਕੋਲ ਰਹਿਣ ਦਿਓ, ਇਹ ਸਾਡੀ ਬੇਨਤੀ ਹੈਗੀ। ਔਰ ਮੈਂ ਸ਼੍ਰੋਮਣੀ ਅਕਾਲੀ ਦਲ, ਦੋ ਦਿਨ ਪਹਿਲਾਂ ਹੀ ਮਹਾਰਾਸ਼ਟਰ ਦੇ ਜਿਹੜੇ ਰਿਪਰੈਜ਼ੈਂਟੇਟਿਵ ਹਨ, ਰੈਜ਼ੀਡੈਂਟ ਕਮਿਸ਼ਨਰ ਹਨ, ਇਹ ਡੈਲੀਗੇਸ਼ਨ ਜਿਹੜਾ ਸੀ ਸ਼੍ਰੋਮਣੀ ਅਕਾਲੀ ਦਲ ਦਾ, ਜਿਸ ਵਿੱਚ ਸਰਦਾਰ Paramjit Singh Sarna ਔਰ ਸਰਦਾਰ ਮਨਜੀਤ ਸਿੰਘ ਜੀ ਕੇ, ਸਾਰੀ ਪਾਰਟੀ ਦੇ ਹੋਰ ਕਾਰਕੁਨ ਜਿਹੜੇ ਸਨ, ਉਹ ਗਏ ਸਨ ਔਰ ਰੈਜ਼ੀਡੈਂਟ ਕਮਿਸ਼ਨਰ ਨੇ ਬੜੇ ਅੱਛੇ ਤਰੀਕੇ ਦੇ ਨਾਲ ਸਾਡਾ ਉਹ ਰੈਜ਼ੋਲੂਸ਼ਨ ਲਿਆ, ਉਹਨੂੰ ਪੜ੍ਹਿਆ ਔਰ ਸਾਨੂੰ ਅਸ਼ੋਰੈਂਸ ਦਿੱਤੀ ਵੀ ਉਹ ਇੱਕ ਇੱਕ ਗੱਲ ਸਰਕਾਰ ਨਾਲ ਬੰਬੇ ਕਰਕੇ ਇਸ ਮਸਲੇ ਨੂੰ ਸੁਲਝਾਉਣਗੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਜਿਨ੍ਹਾਂ ਜਿਨ੍ਹਾਂ ਮੈਂਬਰਾਂ ਨੇ, ਸ਼ਖਸੀਅਤਾਂ ਨੇ ਇਸ ਦੇ ਵਿੱਚ ਇਸ ਨੂੰ ਗਲਤ ਸਮਝ ਕੇ ਆਪਣਾ ਇਹਨੂੰ ਠੀਕ ਕਰਾਉਣ ਦਾ ਹਿੱਸਾ ਪਾਇਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਬਈ ਨਾਮ ਨਿਹਾਦ ਦਗੜੈਲੂ ਲੀਡਰਾਂ ਨੇ ਆਪਣੇ ਮੂੰਹ ਚੋਂ ਇੱਕ ਲਫ਼ਜ਼ ਨਹੀਂ ਕੱਢਿਆ ਬਈ ਇਹ ਨੰਦੇੜ ਕਮੇਟੀ ਜਿਹੜੀ ਹੈਗੀ ਸਰਕਾਰ ਨੇ ਕਿਉਂ ਲਈ, ਔਰ ਇਹਦਾ ਚਲੋ ਉਹਨਾਂ ਦੀ ਆਪਣੀ ਕਰਨੀ, ਸੰਗਤ ਸਾਰਾ ਕੁਝ ਵੇਖਦੀ ਪਈ ਹੈ। ਮੈਂ ਇੱਕ ਬੇਨਤੀ ਹੋਰ ਸਰਕਾਰ ਨੂੰ ਕਰਨੀ ਚਾਹੁੰਦਾ, ਜਿੱਥੇ ਤੁਸੀਂ ਇਹ ਚੰਗਾ ਕੰਮ ਕੀਤਾ, ਉੱਥੇ ਕਿਸਾਨਾਂ ਤੋਂ ਨਾਲ ਵੀ ਤੁਸੀਂ ਲੜਾਈ ਝਗੜਾ ਨਾ ਪਾਓ। ਇਹ ਕਿਸਾਨਾਂ ਨਾਲ ਲੜਾਈ ਝਗੜਾ ਠੀਕ ਨਹੀਂ ਹੈਗਾ। ਕਿਸਾਨ ਤੇ ਮੁਲਕ ਦੀ ਰੀੜ੍ਹ ਦੀ ਹੱਡੀ ਹੈਗੇ। ਉਹ ਗਰੀਬ ਆਦਮੀ ਮਿਹਨਤ ਕਰਕੇ ਮੁਲਕ ਨੂੰ ਖਾਣ ਪੀਣ ਦਾ ਸਮਾਨ ਜਿਹੜਾ ਉਹ ਪੈਦਾ ਕਰਕੇ ਦਿੰਦੇ ਨੇ। ਉੱਨੀ ਸੌ ਪੈਂਹਠ ਦੇ ਵਿੱਚ ਮੈਨੂੰ ਯਾਦ ਹੈ ਚੰਗੀ ਤਰ੍ਹਾਂ, ਜਦ ਇੱਥੇ ਬਹੁਤ ਤੰਗੀ ਆ ਗਈ ਸੀ ਖਾਣ ਪੀਣ ਦੀ ਔਰ ਫੈਮਿਨ ਦੀ ਸਿਚੁਏਸ਼ਨ ਸਨ ਉਹਨਾਂ ਦੇ, ਔਰ ਤਾਂ ਅਮਰੀਕਾ ਤੋਂ ਬੜੀ ਗੰਦੀ ਕਣਕ ਬੜੀਆਂ ਗੰਦੀਆਂ ਸ਼ਰਤਾਂ ਤੇ ਪੀ ਐਲ ਚਾਰ ਸੌ ਅੱਸੀ ਦੇ ਅਧੀਨ ਲਾਲ ਰੰਗ ਦੀ ਕਣਕ ਆਈ ਸੀ ਔਰ ਉਹ ਇੱਕ ਬੜਾ ਭਾਰੀ ਧੱਬਾ ਸੀ ਭਾਰਤ ਦੇ ਉੱਪਰ ਵੀ ਭਾਰਤ ਵਾਸੀਆਂ ਨੂੰ ਅਸੀਂ ਸਭ ਤੋਂ ਗੰਦੀ ਕਣਕ ਦੇ ਰਹੇ ਹਾਂ। ਪਰ ਉਸ ਵਕਤ ਦੇ ਪ੍ਰਧਾਨ ਮੰਤਰੀ ਨੇ ਬੜਾ ਅੱਛਾ ਸਟੈਪ ਔਰ ਸਲੋਗਨ ਦਿੱਤਾ, ਜੈ ਜਵਾਨ ਜੈ ਕਿਸਾਨ ਦਾ। ਬਈ ਸਾਨੂੰ ਜਵਾਨ ਦੀ ਵੀ ਲੋੜ ਹੈ, ਸਾਨੂੰ ਕਿਸਾਨ ਦੀ ਵੀ ਲੋੜ ਹੈ। ਮੈਂ ਇਸ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ, ਮੋਦੀ ਸਾਹਿਬ ਨੂੰ, ਬਈ ਉਸ ਸਲੋਗਨ ਨੂੰ ਤੁਸੀਂ ਹਮੇਸ਼ਾ ਯਾਦ ਰੱਖਣਾ, ਜੈ ਜਵਾਨ ਜੈ ਕਿਸਾਨ। ਇਹ ਸਲੋਗਨ ਭਾਰਤ ਦੀ, ਹਿੰਦੁਸਤਾਨ ਦੀ ਚੜ੍ਹਦੀ ਕਲਾ ਵਾਸਤੇ ਹੈ ਕਿ ਇਸ ਵਿੱਚ ਕੋਈ ਕਿਸੇ ਚੈਨਲ ਨੂੰ ਧਰਮ ਦੀ ਆੜ ਨਾ ਲੈਣੀ ਚਾਹੀਦੀ ਹੈ, ਨਾ ਧਾਰਮਿਕ ਗੱਲ ਇਸੇ ਧਰਮ ਨੂੰ ਵਿੱਚ ਕਿਸੇ ਦੇ ਵਾੜਨਾ ਚਾਹੀਦਾ। ਪਰ ਇੱਕੋ ਗੱਲ ਮੈਂ ਕਹਿਣੀ ਚਾਹੁੰਦਾ, ਜਿਸ ਮੁਲਕ ਨੇ ਖੁਸ਼ਹਾਲ ਹੋਣਾ ਹੈ, ਪੀਜ਼ੈਂਟਰੀ ਨੂੰ ਖੁਸ਼ ਰੱਖੇ, ਕੋਈ ਫਰਕ ਨਹੀਂ ਪੈਂਦਾ। ਇਤਨੇ ਤੁਸੀਂ ਖਰਚੇ ਅਰਬਾਂ ਖਰਬਾਂ ਰੁਪਿਆ ਦੇ ਕਰਦੇ ਪਏ ਹੋ, ਕਿਸਾਨਾਂ ਨੂੰ ਵੀ ਖੁਸ਼ ਕਰਦੇ ਹੋ। ਤੁਹਾਡੇ ਰਾਜ ਵਿੱਚ ਅਸਲ ਵਿੱਚ ਜਿਹੜਾ ਰਾਮ ਰਾਜ ਹੈ ਫਿਰ ਆਏਗਾ ਜਦ ਗਰੀਬ ਆਦਮੀ ਰਾਜ ਤੋਂ ਖੁਸ਼ ਹੋਏਗਾ। ਰਾਮ ਰਾਜ ਮੰਦਰ ਬਣਾਉਣ ਨਾਲ ਰਾਮ ਰਾਜ ਨਹੀਂ ਆਉਂਦਾ, ਲੋਕਾਂ ਨੂੰ ਖੁਸ਼ ਕਰਨ ਦੇ ਵਿੱਚ ਰਾਮ ਰਾਜ ਆਉਂਦਾ ਹੈ। ਇਹ ਰਾਮਚੰਦਰ ਜੀ ਨੇ ਵੀ ਲੋਕਾਂ ਨੂੰ ਖੁਸ਼ ਕਰਨ ਵਾਸਤੇ ਇਹ ਖੁਸ਼ ਕੀਤਾ, ਇਸੇ ਕਰਕੇ ਉਸ ਰਾਜ ਨੂੰ ਰਾਮ ਰਾਜ ਕਿਹਾ ਜਾਂਦਾ ਹੈ। ਔਰ ਮੈਂ ਮੋਦੀ ਜੀ ਨੂੰ ਬੇਨਤੀ ਕਰਦਾ ਬਈ ਇਹ ਕਿਸਾਨਾਂ ਦੇ ਨਾਲ ਲੜਾਈ ਭੇੜ, ਟੀਅਰ ਗੈਸਾਂ, ਡੰਡੇ, ਬੁਲੇਟ ਇਹ ਨਾ ਕਰਨ। ਉਹ ਗਰੀਬ ਆਦਮੀ ਨੇ, ਨਾ ਉਹਨਾਂ ਨਾਲ ਜਾਸਤੀ ਕੀਤੀ ਜਾਏ। ਪੁਲਿਸ ਦਾ ਤੇ ਕੀ ਕੀ ਮੁਕਾਬਲਾ ਉਹਨਾਂ ਨਾਲ? ਪਰ ਇਹ ਜ਼ਬਰ ਤੇ ਸਬਰ ਦੀ ਲੜਾਈ ਹੈ, ਇਸ ਨੂੰ ਖਤਮ ਕੀਤਾ ਜਾਏ। ਮੈਂ ਇਹਨਾਂ ਸ਼ਬਦਾਂ ਦੇ ਨਾਲ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੇ ਚੰਗੇ ਫੈਸਲੇ ਲੈ ਕੇ ਆਪਣੀ ਦ੍ਰਿੜਤਾ ਜਿਹੜੀ ਹੈ ਉਹ ਸੰਗਤ ਸਾਹਮਣੇ ਦਿੱਤੀ ਹੈਗੀ। ਆਸ ਕਰਦਾ ਸੱਚਾ ਪਾਤਸ਼ਾਹ ਰਹਿਮਤ ਬਖਸ਼ਿਸ਼ ਕਰੇ, ਉਹਨਾਂ ਨੂੰ ਹੋਰ ਹਿੰਮਤ ਬਖਸ਼ੇ, ਉਹ ਆਪਣੇ ਆਉਣ ਵਾਲੇ ਸਮੇਂ ਵਿੱਚ ਵੀ ਸਿੱਖ ਕੌਮ ਦੀ ਮਜ਼ਬੂਤੀ ਲਈ, ਧਰਮ ਦੀ ਮਜ਼ਬੂਤੀ ਲਈ ਹੋਰ ਕੰਮ ਕਰਦੇ ਜਾਣਗੇ ਔਰ ਅਗਾਂਹ ਵਧਦੇ ਜਾਣਗੇ। ਮੈਂ ਇੱਕ ਵਾਰ ਫਿਰ ਸਾਰੀ ਸੰਗਤ ਦਾ ਧੰਨਵਾਦ ਕਰਦਾ। ਵਾਧਾ ਘਾਟਾ ਆਖਿਆ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।